ਨੀ ਘਰੇ ਹੀ ਆ, ਮੈਂ ਕਿੱਥੇ ਜਾਣਾ? ਤੂੰ ਹੀ ਨੀ ਵਿਖਦੀ ਕਿਤੇ, ਕਿੱਥੇ ਗਈ ਹੋਈ ਆ ਇੰਨੇ ਦਿਨਾਂ ਦੀ?
ਨੀ ਮੈਂ ਕਿੱਥੇ ਜਾਣਾ ਹੈ, ਮੈਂ ਤਾਂ ਇੱਥੇ ਹੀ ਰਹਿਨੀ ਆ।
ਨਾ ਬਹਿ ਜਾ ਭੋਰਾ, ਮਸੀ ਤਾਂ ਤੂੰ ਆਈ ਆ ਨੀ। ਹੋਰ ਕਿਵੇਂ ਆ, ਘਰ ਸਭ ਠੀਕ ਆ?
ਠੀਕ ਆ, ਠੀਕ ਆ।
ਹੋਰ ਇੰਨੇ ਦਿਨਾਂ ਦੀ ਵਿਖੀ ਨੀ, ਕਿੱਥੇ ਵੜੀ ਸੀ?
ਨੀ ਮੈਂ ਕਿੱਥੇ ਜਾਣਾ, ਮੈਂ ਤਾਂ ਘਰੇ ਹੀ ਰਹਿਨੀ ਆ। ਵੀਰ ਆ ਗਿਆ ਸੀ ਕੱਲ। ਹਾਂ ਹਾਂ, ਅੱਜ ਵੱਡੀ ਨੂੰਹ ਦਾ ਭਰਾ ਆ ਗਿਆ।
ਅੱਛਾ, ਵੀਰ ਆਇਆ ਸੀ ਤੇਰਾ?
ਤੇ ਹੁਣ ਫੋਨ ਆਇਆ ਪਿਆ ਸੀ, ਛੋਟੀ ਦਾ ਭਰਾ ਆ ਗਿਆ।
ਅੱਛਾ, ਲੈ ਤਾਂ। ਅੱਛਾ ਲੈ, ਅੱਛਾ ਪ੍ਰਾਹੁਣੇ ਤੇ ਪ੍ਰਾਹੁਣਿਆਂ ਨਾਲ ਬਿਜ਼ੀ ਆ ਤੂੰ।
ਹੋਰ। ਹੋਰ ਕੀ, ਪ੍ਰਾਹੁਣੇ ਤੇ ਪ੍ਰਾਹੁਣੇ ਆਈ ਜਾਂਦੇ।
ਚੰਗਾ, ਪ੍ਰਾਹੁਣੇ ਆਏ ਆ, ਕੀ ਲੈ ਕੇ ਆਈ ਆ?
ਇਹ ਬਿਸਕੁਟ।
ਬਿਸਕੁਟ ਕਾਹਦੇ ਨੀ?
ਸੰਧਾਰਾ।
ਅੱਛਾ, ਸਾਉਣ ਆ ਗਿਆ, ਸੰਧਾਰਾ ਦੇਣ ਆਏ ਸੀ, ਤਾਂ ਹੀ ਪ੍ਰਾਹੁਣੇ ਤੁਰੇ ਆਉਂਦੇ ਆ।
ਤੇ ਛੋਟੀ ਦਾ ਨਹੀਂ ਆਇਆ?
ਪਤਾ ਨਹੀਂ, ਅੰਦਰ ਪਈ ਆ, ਆਉਂਦਾ ਵੀ ਆ ਕਿ ਨਹੀਂ ਆਉਂਦਾ। ਪਰ ਉਹ ਤਾਂ ਉਹਦੇ ਮਾਪੇ ਮੁੱਕੇ ਸੀ, ਆਇਆ ਨਹੀਂ ਕੋਈ।
ਅੱਛਾ।
ਹੁਣ ਪਤਾ ਨਹੀਂ ਆਉਂਦਾ ਵੀ ਆ ਕਿ ਨਹੀਂ ਆਉਂਦਾ, ਅੰਦਰ ਪਈ ਆ।
ਚੱਲ ਨੀ ਭੈਣੇ, ਆ ਜਾਊਗਾ। ਮੈਂ ਕਿਹਾ ਚੱਲ ਚਾਰ ਬਿਸਕੁਟ ਭੈਣ ਨੂੰ ਦੇ ਆਵਾਂ, ਮੂੰਹ ਮਿੱਠਾ ਕਰ ਲੂਗੀ।
ਹਾਂ, ਲਿਆ ਭੈਣ, ਭਾਗਾਂ ਵਾਲਾ ਘਰ ਆ, ਸੰਧਾਰਾ ਆਉਂਦਾ, ਵਾਹਿਗੁਰੂ ਵਾਹਿਗੁਰੂ।
ਆ ਲੈ ਫੜ। ਹੋਰ ਲੈ ਲੈ ਭੈਣ, ਚੱਲ ਮੈਂ ਚੱਲਦੀ ਆ, ਸੌ ਕੰਮ ਹੈ ਮੈਨੂੰ ਤਾਂ, ਹਾਂ, ਤਾਂ ਵਿਹਲੀ ਆ।
ਲਿਆ ਲਿਆ, ਬਿਸਕੁਟ ਖਾ ਲਈਏ। ਕੰਮ ਆ ਨੀ ਕੰਮ। ਬਿਸਕੁਟ ਦੇਣ ਆਈ ਸੀ, ਹਾਂ ਸਾੜਨ ਆਈ ਸੀ ਮੇਰਾ, ਬਿਸਕੁਟ ਦੇਣ ਥੋੜਾ ਨਾ ਆਈ ਸੀ, ਅੱਗ ਲਾਉਣ ਆਈ ਸੀ। ਫੂਕ ਗਈ ਆ ਮੈਨੂੰ, ਬਿਸਕੁਟ ਲੈ ਕੇ ਆਈ ਸੀ।
ਮੰਮੀ, ਆ ਚਾਹ ਪੀ ਲਓ।
ਨੀ ਕਿਹੜਾ ਚਾਹ ਇੱਕ ਕੱਪ ਤੇਰਾ ਕਿੱਥੇ ਆ?
ਮੰਮੀ, ਤੁਹਾਨੂੰ ਪਤਾ ਹੈ ਮੈਂ ਫੋਕੀ ਚਾਹ ਪੀਂਦੀ ਨਹੀਂ। ਅੰਦਰ ਰਸੋਈ 'ਚ ਸਾਰੇ ਡੱਬੇ ਖਾਲੀ ਪਏ ਨੇ, ਕੋਈ ਇੱਕ ਬਿਸਕੁਟ ਨਹੀਂ ਦਿਖਦਾ।
ਨੀ ਬਿਸਕੁਟ ਤਾਂ ਮੈਨੂੰ ਪਤਾ ਹੈ ਹੈ ਨੀਗਾ, ਚਾਹ ਖਾਲੀ ਹਾਂ ਸਾੜਦੀ ਆ, ਭੋਰਾ ਲੈ ਲੈਂਦੀ ਤੂੰ ਵੀ।
ਮੰਮੀ, ਮੇਰੇ ਕੋਲ ਨਹੀਂ ਫੋਕੀ ਪੀਤੀ ਜਾਂਦੀ। ਇਹ ਕੌਣ ਲੈ ਕੇ ਆਇਆ?
ਗਵਾਂਢਣ ਦੇ ਕੇ ਗਈ ਆ, ਪੇਕਿਆਂ ਤੋਂ ਨੂੰਹ ਦੇ ਸੰਧਾਰੇ ਆਏ ਆ।
ਤੁਸੀਂ ਪੀ ਲਓ ਇਹਦੇ ਨਾਲ ਚਾਹ।
ਆਪਦੀ ਦਾ ਪਤਾ ਨਹੀਂ ਆਉਂਦਾ ਕਿ ਨਹੀਂ, ਪੁੱਛ ਖਾਣ ਨੂੰ ਆਉਣਾ ਕਿ ਨਹੀਂ ਆਉਣਾ।
ਮੰਮੀ, ਮੈਂ ਨਹੀਂ ਪੁੱਛਦੀ, ਤੁਸੀਂ ਆਪੇ ਹੀ ਪੁੱਛ ਲਓ। ਮੇਰੀਆਂ ਤਾਂ ਸਹੇਲੀਆਂ ਉਡੀਕਦੀਆਂ, ਤੀਜ ਦਾ ਮੇਲਾ ਲੱਗਾ, ਅਸੀਂ ਤਾਂ ਉੱਥੇ ਚੱਲੀਆਂ ਤੀਆਂ ਤੇ।
ਨਾ ਆਪਦੇ ਨਹੀਂ ਆਖੇ ਲੱਗਦੇ ਤੇ ਬਾਹਰਲਿਆਂ ਨੇ ਕੀ ਆਖੇ ਲੱਗਣਾ ਦੱਸ, ਆਪਦੇ ਨਿਆਣੇ ਆਖੇ ਨਹੀਂ ਲੱਗਦੇ।
ਮੈਂ ਜਾਂਦੀ ਆ।
ਵੇਖਾਂ ਮੈਂ ਖੜਾ ਪੁੱਛਾਂ ਇਹਨੂੰ। ਨੀ ਕੜੇ ਬਬਲੀ, ਨੀ ਕੜੇ ਬਬਲੀ, ਨੀ ਆ ਗਈ।
ਹਾਂਜੀ, ਬੁਲਾਇਆ ਸੀ ਮੈਨੂੰ ਤੁਸੀਂ?
ਹਾਂ ਬਬਲੀ, ਬੁਲਾਇਆ ਸੀ ਮੈਂ। ਲੈ ਬਬਲੀ, ਬੜੀਆਂ ਚੂੜੀਆਂ ਚਾੜੀਆਂ ਪਾਈਆਂ ਨੇ, ਵਾਹ, ਬੜੀ ਸੋਹਣੀ ਲੱਗਦੀ ਆ।
ਹਾਂਜੀ ਮੰਮੀ, ਇਹ ਕਹਿੰਦੇ ਸੀ ਤਿਆਰ ਹੋ ਕੇ ਰਿਹਾ ਕਰ, ਸੋਹਣੀ ਲੱਗਦੀ ਆ।
ਅੱਛਾ ਅੱਛਾ, ਸੌਣ ਆ ਗਿਆ ਤਾਂ ਕਹਿੰਦਾ ਹੁਣ ਤਿਆਰ ਹੋ ਕੇ ਰਹਿ।
ਸੌਣ?
ਹਾਂ, ਨੀ ਤੇਰੇ ਵੀਰ ਨੇ ਆਉਣਾ? ਮੈਂ ਤੇ ਕਿਹਾ ਨੀ ਤੇਰੇ ਵੀਰ ਨੇ ਆਉਣਾ ਤਾਂ ਤਿਆਰ ਹੋਈ ਆ ਤੂੰ।
ਵੀਰ ਨੇ?
ਹਾਂ।
ਮੰਮੀ, ਵੀਰ ਦਾ ਤਾਂ ਪਤਾ ਨਹੀਂ।
ਨੀ ਸੌਣ ਆ ਗਿਆ, ਮੈਂ ਕਿਹਾ ਸ਼ਾਇਦ ਤੇਰੇ ਵੀਰ ਨੇ ਆਉਣਾ, ਤੂੰ ਇੰਨੀ ਸਜੀ ਪਈ ਆ ਬਾਹਰ, ਲੈ ਜੁੱਤੀ ਜਾਤੀ ਲਸ਼ਕਾਈ ਪਈ ਆ ਤੂੰ, ਅੱਜ ਘਰੇ ਹੀ ਕੀ ਹੋਇਆ?
ਮੰਮੀ, ਉਹ ਤਾਂ ਮੈਂ ਵੈਸੇ ਹੀ ਪਾਏ ਸੀਗੇ। ਵੀਰ ਨਾਲ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਹਾਲੇ। ਕੀ ਆ?
ਨਹੀਂ ਉਹਨੇ ਸੰਧਾਰਾ ਲੈ ਕੇ ਨਹੀਂ ਆਉਣਾ?
ਸੰਧਾਰਾ?
ਨਹੀਂ, ਮੇਰੀ ਨੱਕ ਨਾ ਵਢਾ ਦਿਓ ਸ਼ਰੀਕੇ ਚ। ਵੀਰ ਨੂੰ ਕਹਿ ਦੀ ਸੰਧਾਰਾ ਦੇ ਜਵੇ ਆ ਕੇ। ਸਾਰਿਆਂ ਦੇ ਸੰਧਾਰੇ ਆ ਗਏ ਆ, ਗਵਾਂਢੀ ਵੀ ਦੇ ਗਏ ਆ ਸੰਧਾਰਾ। ਤੇ ਵੀਰ ਨੂੰ ਆਖ ਦਵੀਂ ਵੀ ਸੰਧਾਰਾ ਲੈ ਆਵੇ, ਚੰਗਾ? ਹਾਂ, ਮੈਂ ਤਾਂ ਤਾਂ ਕਿਹਾ ਸੀ ਵੀ ਕਿਤੇ ਮੇਰੇ ਮਗਰੋਂ ਹੋ ਕੇ ਨਾ ਮੁੜ ਜਾ। ਮੈਂ ਵੀ ਕਿਤੇ ਜਾਣਾ ਹੁੰਦਾ ਵਾ, ਸੌ ਕੰਮ ਆ ਮੈਨੂੰ, ਤਾਂ ਮੇਰੇ ਮੈਨੂੰ ਮਿਲੇ ਬਿਨਾਂ ਨਾ ਚਲੇ ਜਾਵੇ ਕਿਤੇ। ਉਹਨੂੰ ਆਖ ਦੇਵੀਂ, ਚੰਗਾ?
ਮੈਨੂੰ ਯਾਦ ਹੀ ਨਹੀਂ ਕਿ ਵੀਰ ਨੇ ਆਉਣਾ ਸੀ। ਪਹਿਲਾਂ ਤਾਂ ਮੰਮੀ ਦੇ ਜਾਂਦੇ ਸੀਗੇ। ਇੰਜ ਕਰਦੀ ਆ, ਮੈਂ ਭਾਬੀ ਨੂੰ ਫੋਨ ਕਰਕੇ ਦੇਖਦੀ, ਵੀਰੇ ਨੂੰ ਕਰਦੀ ਆ।
ਹੈਲੋ।
ਹੈਲੋ ਭਾਬੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ ਬਬਲੀ। ਸਤਿ ਸ਼੍ਰੀ ਅਕਾਲ। ਹਾਂ, ਨੰਬਰ ਤੇ ਤੇਰੇ ਵੀਰੇ ਦਾ ਹੀ ਏ, ਦੱਸ ਕੀ ਗੱਲ ਹੈ?
ਉਹ ਭਾਬੀ ਜੀ, ਮੈਂ ਤਾਂ ਵੈਸੇ ਹੀ ਫੋਨ ਕੀਤਾ ਸੀਗਾ।
ਵੈਸੇ ਤਾਂ ਨਹੀਂ ਤੂੰ ਕਰਨ ਵਾਲੀ, ਕੋਈ ਨਾ ਕੋਈ ਕੰਮ ਤਾਂ ਤੈਨੂੰ ਹੋਣਾ ਹੈ, ਤਾਂ ਹੀ ਤੂੰ ਫੋਨ ਕੀਤਾ ਹੈ। ਦੱਸ ਕੀ ਕਹਿਣਾ ਸੀ?
ਉਹ ਭਾਬੀ ਜੀ, ਮੈਂ ਤਾਂ ਵੈਸੇ ਹੀ ਵੀਰੇ ਨੂੰ ਫੋਨ ਕੀਤਾ ਸੀਗਾ। ਵੀਰੇ,
ਕੰਮ ਦੱਸ ਬਬਲੀ, ਕੰਮ।
ਉਹ ਭਾਬੀ ਜੀ, ਮੈਂ ਕਹਿੰਦੀ ਸੀਗੀ ਸਾਉਣ ਮਹੀਨਾ ਚੜ ਗਿਆ।
ਫੇਰ ਫੇਰ ਕੀ ਹੋ ਗਿਆ? ਸੋਨ ਵੀ ਚੜ੍ਹਨਾ ਹੈ, ਭਾਦੋ ਵੀ ਆਣਾ ਹੈ।
ਭਾਬੀ ਜੀ, ਉਹ ਮੰਮੀ ਪੁੱਛਦੇ ਸੀਗੇ ਵੀ ਸੰਧਾਰਾ ਦੇਣ ਨਹੀਂ ਆਉਣਾ ਤੁਸੀਂ?
ਬਬਲੀ, ਸੰਧਾਰਾ ਤੇਰਾ ਤੇਰੇ ਮਾਂ-ਬਾਪ ਨਾਲ ਸੀ, ਉਹ ਤੁਰ ਗਏ ਤੇ ਤੇਰਾ ਸੰਧਾਰਾ ਖਤਮ। ਦੇਖ, ਸਾਡੇ ਬੱਚੇ ਛੋਟੇ ਨੇ, ਉਹਨਾਂ ਦੇ ਵੀ ਬਹੁਤ ਖਰਚੇ ਨੇ, ਅਸੀਂ ਉਹ ਵੀ ਦੇਖਣੇ ਹੁੰਦੇ ਨੇ। ਅਸੀਂ ਸਾਰੀ ਜ਼ਿੰਦਗੀ ਤੁਹਾਨੂੰ ਹੀ ਦੇਖੀ ਜਾਵਾਂਗੇ?
ਫੋਨ ਫੋਨ ਕੱਟਤਾ।
ਟੱਕ।
ਹੁਣ ਹੁਣ ਮੈਂ ਕੀ ਕਰੂੰਗੀ? ਕੀ ਜਵਾਬ ਦਊਂਗੀ ਇਹਨਾਂ ਨੂੰ? ਕੀ ਜਵਾਬ ਦਊਂਗੀ? ਮੇਰੇ ਭਰਾ ਨੇ ਆਉਣਾ ਨਹੀਂ, ਭਾਬੀ ਨੇ ਫੋਨ ਕੱਟਤਾ। ਮੈਨੂੰ ਕੀ ਪਤਾ ਸੀ ਵੀ ਮੇਰੀ ਮਾਂ ਦੇ ਨਾਲ ਮੇਰੇ ਸਾਰੇ ਚਾਅ, ਰਿਸ਼ਤੇਦਾਰੀਆਂ, ਤਿਉਹਾਰ ਸਭ ਖਤਮ ਹੋ ਗਏ।
ਇੱਕੋ ਮਾਂ ਦੇ ਜਾਏ,
ਮਾਂ, ਤੂੰ ਕਿਹਨੂੰ ਪੁੱਛ ਕੇ ਗਈ ਸੀ? ਕਿਉਂ ਲੈ ਕੇ ਗਿਆ ਰੱਬਾ ਮੇਰੀ ਮਾਂ ਨੂੰ? ਮੈਨੂੰ ਲੋੜ ਸੀ ਉਹਦੀ। ਕੀ ਕਰਾਂ ਹੁਣ ਮੈਂ?
ਇੱਕੋ ਮਾਂ ਦੇ ਜਾਏ,
ਦੱਸ ਮੈਨੂੰ ਕੀ ਕਰਾਂ? ਧੀਆਂ ਦਾ ਕੌਣ ਹੈ ਇੱਥੇ ਮਾਂ ਪਿਓ ਦੇ ਬਿਨਾਂ? ਤੂੰ ਦੱਸ ਨਾ।
ਹੋ ਜਾਂਦੇ ਕਿੰਜ ਪਰਾਏ,
ਨਹੀਂ ਆਉਂਦਾ ਭਰਾ ਮੇਰੇ ਦਰਵਾਜ਼ੇ ਤੇ। ਅੱਜ ਵੀ ਮੇਰੀਆਂ ਅੱਖਾਂ ਉਹ ਦਰਵਾਜ਼ੇ ਨੂੰ ਉਡੀਕਦੀਆਂ, ਪਰ ਉਹ ਨਹੀਂ ਆ ਰਿਹਾ, ਪਰ ਉਹ ਨਹੀਂ ਆ ਰਿਹਾ।
ਬਦਲ ਜਾਂਦੇ ਨੇ ਰਿਸ਼ਤੇ
ਤੂੰ ਦੱਸ, ਮਾਂ ਪਿਓ ਦੇ ਜਾਣ ਤੋਂ ਬਾਅਦ ਧੀਆਂ ਦੇ ਹਰ ਚਾਅ ਪੂਰੇ ਹੋ ਜਾਂਦੇ ਆ?
ਤੇ ਬਦਲ ਜਾਂਦੇ ਨੇ ਸਾਰੇ,
ਨਹੀਂ, ਕੋਈ ਨਹੀਂ ਪੂਰੇ ਕਰਦਾ। ਕੋਈ ਭਰਾ ਨਹੀਂ ਭੈਣ ਦੇ ਦਰਵਾਜ਼ੇ ਤੇ ਆ ਕੇ ਵੜਦਾ, ਕੋਈ ਨਹੀਂ ਸੰਧਾਰੇ ਲੈ ਕੇ ਆਉਂਦਾ, ਕੋਈ ਨਹੀਂ ਸੰਧਾਰੇ ਲੈ ਕੇ ਆਉਂਦਾ।
ਇੱਕੋ ਮਾਂ ਦੇ ਜਾਏ।
ਇੱਕੋ ਮਾਂ ਦੇ ਜਾਏ।
ਬਬਲੀ, ਓ ਬਬਲੀ, ਨੀ ਤੂੰ ਇੰਨੀ ਸੋਹਣੀ ਤਿਆਰ ਹੋ ਕੇ ਬੈਠੀ ਸੀ।
ਗਈ ਬਬਲੀ?
ਅਸੀਂ ਤਾਂ ਤੇਰੇ ਕਰਕੇ ਆਏ ਆ, ਤੀਆਂ ਦੀ ਤਿਆਰੀ ਖਿੱਚੀ ਫਿਰਦੇ ਆ।
ਹਾਂ।
ਕੀ ਹੋ ਗਿਆ, ਤੂੰ ਰੋਂਦੀ ਕਿਉਂ ਐ?
ਚੱਲ, ਕਿੰਨੀ ਅੱਛੀ ਲੱਗ ਰਹੀ ਹੈ, ਤਿਆਰ ਹੋਈ ਹੈ, ਚੱਲ ਚੱਲੀਏ ਆਪਾਂ ਵੀ।
ਤੀਆਂ ਦਾ ਤਿਉਹਾਰ।
ਹਾਂ, ਤੇ ਤੈਨੂੰ ਕੀ ਹੋਇਆ, ਕਿਉਂ ਉਦਾਸ ਬੈਠੀ ਹੈ?
ਨਹੀਂ ਨਹੀਂ,
ਤੇਰੇ ਤੋਂ ਬਿਨਾਂ ਤਾਂ ਤੀਆਂ ਦੀ ਰੌਣਕ ਹੀ ਅਧੂਰੀ ਹੈ।
ਰੌਣਕ ਹੀ ਨਹੀਂ ਲੱਗਣੀ।
ਨਹੀਂ, ਤੁਸੀਂ ਜਾਓ, ਮੇਰਾ ਮਨ ਨਹੀਂ ਹੈਗਾ।
ਚੱਲ ਚੱਲ। ਨਹੀਂ ਨਹੀਂ, ਅਸੀਂ ਨਹੀਂ ਜਾਣਾ।
ਨਹੀਂ ਨਹੀਂ, ਕੋਈ ਗੱਲ ਤਾਂ ਜ਼ਰੂਰ ਹੈ, ਏਦਾਂ ਤਾਂ ਤੂੰ ਰੋਣਾ।
ਤੁਸੀਂ ਕਿਉਂ ਨਹੀਂ ਸੁਣਦੀਆਂ? ਮੇਰਾ ਨਹੀਂ ਮਨ ਹੈਗਾ, ਤੁਸੀਂ ਜਾਓ ਇੱਥੋਂ, ਤੁਸੀਂ ਜਾਓ ਇੱਥੋਂ, ਜਾਓ ਇੱਥੋਂ।
ਜ਼ਰੂਰ ਤੇਰੀ ਸੱਸ ਦਾ ਹੀ ਕੋਈ ਪੰਗਾ ਵਾ।
ਜ਼ਰੂਰ।
ਹਰ ਵਾਰੀ ਕੋਈ ਨਾ ਕੋਈ ਸੰਧਾਰੇ ਦਾ ਹੀ ਪੰਗਾ ਵਾ।
ਪੰਗਾ ਕੁਛ ਨਾ ਕੁਛ ਲੱਗਿਆ ਹੈ।
ਅਸੀਂ ਚਲੋ ਸੋਨਾ ਭਾਬੀ ਕੋਲ ਚੱਲੀਏ, ਇੱਕ ਜਪਰਬ ਕ੍ਰੀਏਸ਼ਨਸ ਤੇ ਭਾਬੀ ਨੇ, ਉਹਨਾਂ ਨੂੰ ਕੋਈ ਨਾ ਕੋਈ ਫਰਿਆਦ ਲੈ ਕੇ ਜਾਂਦੇ ਆ।
ਹਾਂ, ਉਹਨਾਂ ਕੋਲ ਚੱਲਦੇ ਆ, ਉਹ ਕੋਈ ਨਾ ਕੋਈ ਹੱਲ ਜ਼ਰੂਰ ਕੱਢਣਗੇ। ਚਲੋ ਚੱਲੀਏ ਆਪਾਂ।
ਕੀ ਹੋਇਆ ਤੈਨੂੰ? ਇੰਨਾ ਹਸੂ ਹਸੂ ਕਰਦਾ ਚਿਹਰਾ, ਤੈਨੂੰ ਕੀ ਹੋ ਗਿਆ? ਤੂੰ ਕੀ ਹਾਲ ਬਣਾਇਆ ਆਪਣਾ?
ਸੋਨਾ ਦੀਦੀ, ਤੁਸੀਂ ਅੱਜ ਮੇਰੇ ਘਰ?
ਕਿਉਂ, ਮੈਂ ਨਹੀਂ ਆ ਸਕਦੀ? ਕੀ ਗੱਲ ਹੋ ਗਈ ਤੈਨੂੰ? ਹੋਇਆ ਕੀ ਏ?
ਅਸੀਂ ਤੈਨੂੰ ਇੰਨਾ ਸੋਹਣਾ ਤਿਆਰ ਕਰਾ ਕੇ ਛੱਡ ਕੇ ਗਏ ਤਾਂ ਸਾਨੂੰ ਰੋਂਦੀ ਮਿਲੀ।
ਕੀ ਗੱਲ ਕੀ ਹੋਈ ਏ?
ਕੀ ਦੱਸਾਂ ਦੀਦੀ, ਮੇਰੇ ਸਾਰੇ ਸੰਧਾਰੇ, ਦੀਵਾਲੀਆਂ, ਲੋਹੜੀਆਂ ਸਭ ਕੁਝ ਖਤਮ ਹੋ ਗਿਆ। ਮੇਰੇ ਮਾਪਿਓ ਨਾਲ ਹੀ ਲੈ ਗਏ। ਮੇਰਾ ਭਰਾ ਮੇਰੇ ਦਰਵਾਜ਼ੇ ਨਹੀਂ ਚੜਿਆ। ਮੈਂ ਅੱਜ ਵੀ ਉਡੀਕਦੀ ਹਾਂ, ਪਰ ਇਹ ਮੇਰੇ ਸਹੁਰੇ ਮੈਨੂੰ ਹਰ ਵੇਲੇ ਤਾਨੇ ਮਿਹਣੇ ਮਾਰ ਮਾਰ ਕੇ ਜਿੰਦੀ ਨੂੰ ਖਤਮ ਕਰ ਦਿੱਤਾ।
ਚੁੱਪ ਕਰ ਮੇਰੀ ਭੈਣ, ਚੁੱਪ ਕਰ। ਫੇਰ ਕੀ ਹੋਇਆ ਜੇ ਤੇਰਾ ਵੀਰ ਨਹੀਂ ਆਂਦਾ? ਤੇ ਅਸੀਂ ਵੀ ਤੇ ਤੇਰੇ ਭੈਣ ਭਾਈ ਆ ਨਾ। ਮੈਂ ਤੇਰੀ ਭੈਣ ਆ, ਮੈਂ ਤੇਰੇ ਨਾਲ ਸਦਾ ਖੜੀ ਆ। ਮੇਰੇ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਖੁੱਲੇ ਰਹਿਣਗੇ। ਜਦੋਂ ਮਰਜ਼ੀ ਆ, ਆਪਣੇ ਦੁੱਖ ਸੁੱਖ ਸੁਣਾ, ਮੈਂ ਜਿੰਨਾ ਹੋ ਸਕੇ ਤੇਰੀ ਮਦਦ ਜ਼ਰੂਰ ਕਰਾਂਗੀ। ਲਿਆਓ ਕੁੜੀਓ, ਇਹ ਫੜ ਤੇਰੇ ਪੇਕਿਆਂ ਦਾ ਸੰਧਾਰਾ।
ਮੇਰਾ
ਹਾਂ, ਤੇਰਾ,
ਮੇਰਾ ਸੰਧਾਰਾ?
ਤੇਰੇ ਪੇਕਿਆਂ ਦਾ ਸੰਧਾਰਾ, ਤੇਰੀ ਭੈਣ ਸੋਨਾ ਵੱਲੋਂ, ਜਾਫਰਾ ਕ੍ਰੀਏਸ਼ਨਸ ਵੱਲੋਂ। ਫੜ, ਹੁਣ ਤੇਰੀ ਸੱਸ ਨੂੰ ਤੈਨੂੰ ਮਿਹਣੇ ਮਾਰਨ ਦੀ ਲੋੜ ਨਹੀਂ ਪਏਗੀ, ਨਾ ਹੀ ਉਹਦੀ ਸ਼ਰੀਕਾਂ ਵਿੱਚ ਨੱਕ ਵੱਢੀ ਜਾਏਗੀ। ਇਹ ਫੜ ਸੰਧਾਰਾ, ਪ੍ਰਵਾਨ ਕਰ ਆਪਣੀ ਭੈਣ ਵੱਲੋਂ।
ਦੀਦੀ, ਇਹ ਤੁਸੀਂ ਲੈ ਕੇ ਆਏ ਹੋ ਮੇਰੇ ਵੱਲੋਂ?
ਹਾਂ, ਮੈਂ ਲੈ ਕੇ ਆਈ ਆ।
ਦੀਦੀ, ਤੁਹਾਨੂੰ ਨਹੀਂ ਪਤਾ ਤੁਸੀਂ ਕਿੱਡਾ ਵੱਡਾ ਅਹਿਸਾਨ ਕੀਤਾ ਮੇਰੇ ਤੇ। ਤੁਸੀਂ ਮੈਨੂੰ ਇਹਨਾਂ ਦੇ ਤਾਨਿਆਂ ਮਿਹਣਿਆਂ ਤੋਂ ਬਚਾ ਲਿਆ। ਅੱਜ ਮੇਰੀ ਤੁਸੀਂ ਇੱਜ਼ਤ ਰੱਖ ਲਈ ਦੀਦੀ, ਤੁਸੀਂ ਅੱਜ ਮੇਰੀ ਇੱਜ਼ਤ ਰੱਖ ਲਈ। ਪਤਾ ਨਹੀਂ ਕਿੰਨੀਆਂ ਕੁ ਧੀਆਂ ਇਸ ਕਰਕੇ ਸੁਸਾਈਡ ਕਰਦੀਆਂ, ਕੀ ਕਰਦੇ। ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ ਸੀ ਦੀਦੀ।
ਕੋਈ ਗੱਲ ਨਹੀਂ ਬਬਲੀ, ਕੋਈ ਗੱਲ ਨਹੀਂ। ਆਓ ਭੈਣੋ, ਰਲ ਕੇ ਇਹ ਉਪਰਾਲਾ ਕਰੀਏ ਕਿ ਲੋਹੜੀਆਂ, ਦੀਵਾਲੀਆਂ, ਰੱਖੜੀਆਂ ਸਿਰਫ ਮਾਂ-ਬਾਪ ਦੇ ਤੱਕ ਹੀ ਰਹਿੰਦੀਆਂ ਨੇ। ਨਹੀਂ, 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 ਇਹ ਬਿਲਕੁਲ ਗਲਤ ਗੱਲ ਹੈ। ਜੇ ਸਾਡੇ ਭਰਾ ਭਰਜਾਈ ਬਹੁਤ ਚੰਗੇ ਨੇ ਜਾਂ ਚੰਗੇ ਨੇ, ਤਾਂ ਸਾਡੇ ਘਰਾਂ ਦੇ ਦਰਵਾਜ਼ੇ ਉਨ ਹਮੇਸ਼ਾ ਖੁੱਲੇ ਰਹਿੰਦੇ ਨੇ। ਮੈਨੂੰ ਅੱਜ ਇਹ ਕੰਟੈਂਟ ਬਣਾਉਣ ਟਾਈਮ ਇੱਕ ਕਈ ਗੱਲ ਆਪਣੇ ਬਾਪੂ ਜੀ ਦੀ ਯਾਦ ਆਈ। ਬਾਪੂ ਜੀ ਕਿਹਾ ਕਰਦੇ ਸੀ, ਜੇ ਘਰ ਚੋਂ ਧੀਆਂ ਹੱਸਦੀਆਂ ਜਾਣ ਤੇ ਘਰ ਦੀਆਂ ਕੰਧਾਂ ਹੱਸਦੀਆਂ ਨੇ, ਜੇ ਘਰ ਚੋਂ ਧੀਆਂ ਰੋਂਦੀਆਂ ਜਾਣ ਤੇ ਕੰਧਾਂ ਸਿਰਫ ਰੋਂਦੀਆਂ ਨਹੀਂ, ਉਹ ਕੰਧਾਂ ਹਿੱਲ ਵੀ ਜਾਂਦੀਆਂ ਨੇ ਤੇ ਉਹਨਾਂ ਦੀਆਂ ਜੜ੍ਹਾਂ ਵੀ ਕਮਜ਼ੋਰ ਹੋ ਜਾਂਦੀਆਂ ਨੇ। ਅਸੀਂ ਇੱਕ ਸੁਨੇਹਾ ਤੁਹਾਡੇ ਸਾਰਿਆਂ ਲਈ ਲੈ ਕੇ ਆਏ ਹਾਂ। ਹਮੇਸ਼ਾ ਕਿਹਾ ਜਾਂਦਾ ਹੈ ਕਿ ਇਹ ਪੁਰਾਣੇ ਟਾਈਮ ਵਿੱਚ ਹੁੰਦਾ ਸੀ, ਅੱਜ ਕੱਲ ਐਦਾਂ ਨਹੀਂ ਹੁੰਦਾ। ਐਦਾਂ ਅੱਜ ਵੀ ਹੁੰਦਾ ਏ। ਸਾਡੇ ਨਾਲ ਇੱਕ ਭੈਣ ਹੈ ਜੋ ਅੱਜ ਇੱਥੇ ਨਹੀਂ ਆ ਸਕੇ। ਬਹੁਤ ਚਾਅ ਸੀ ਉਹਨਾਂ ਨੂੰ ਤੀਆਂ ਦਾ, ਪਰ ਸਰਦਾਰ ਨੇ ਮਨਾ ਕਰਤਾ, ਰੱਖੜੀ ਬੰਨਣ ਨਹੀਂ ਜਾਣਾ, ਤੇ ਭਰਜਾਈ ਕਹਿੰਦੀ ਤੀਆਂ ਮਨਾਉਣ ਚਲੇ ਜਾਂਦੀ ਏ, ਰੱਖੜੀ ਬੰਨਣ ਨਹੀਂ ਆ ਸਕਦੀ। ਹੁਣ ਉਹ ਆਪਣੀ ਮਜਬੂਰੀ ਦੱਸੇ ਤਾਂ ਦੱਸੇ ਕਿਹਨੂੰ? ਆਓ ਰਲ ਮਿਲ ਕੇ ਇੱਕ ਉਪਰਾਲਾ ਕਰੀਏ, ਕਿਉਂਕਿ ਧੀਆਂ ਸਦਾ ਕਦੀ ਵੀ ਸਾਡੇ ਘਰੋਂ ਕੁਝ ਲੈਣ ਨਹੀਂ ਆਉਂਦੀਆਂ। ਉਹ ਜਦੋਂ ਵੀ ਆਉਂਦੀਆਂ ਨੇ, ਖੁਸ਼ੀਆਂ, ਖੇੜੇ, ਹਾਸੇ ਆਪਣੀ ਕਿਸਮਤ ਨਾਲ ਲੈ ਕੇ ਆਉਂਦੀਆਂ ਨੇ। ਇਸ ਲਈ ਆਪਣੇ ਘਰਾਂ ਦੇ ਦਰਵਾਜ਼ੇ ਸਦਾ ਉਹਨਾਂ ਲਈ ਖੁੱਲੇ ਰੱਖੋ, ਬਰਕਤਾਂ ਬਣੀਆਂ ਰਹਿਣਗੀਆਂ। ਇੱਥੇ ਮੈਂ ਟੀਮ ਜਾਪਰਬ ਕ੍ਰੀਏਸ਼ਨਸ ਵੱਲੋਂ ਤੇ Goldy Arneja Films ਵੱਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਕਿਤੇ ਮੁੱਕ ਨਾ ਜਾਏ ਤੀਆਂ ਤੇ ਸੰਧਾਰਿਆਂ ਦੀ ਗੱਲ, ਕਿਤੇ ਮੁੱਕ ਨਾ ਜਾਏ ਤੀਆਂ ਤੇ ਸੰਧਾਰਿਆਂ ਦੀ ਗੱਲ, ਕਿਤੇ ਰੁਕ ਨਾ ਜਾਏ ਬਾਤਾਂ ਤੇ ਹੁੰਗਾਰਿਆਂ ਦੀ ਗੱਲ। ਕਦੇ ਧੀਆਂ ਤੇ ਧਿਆਣੀਆਂ ਦਾ ਮੋਹ ਵੀ ਨਾ ਟੁੱਟੇ, ਕਦੇ ਚਾਟੀ ਤੇ ਮਧਾਣੀਆਂ ਦਾ ਸਾਥ ਵੀ ਨਾ ਛੁੱਟੇ। ਹੋਵੇ ਮਣਵੀਂ ਜਾਂ ਓਸੀ ਜਾਂ ਲਾਰਿਆਂ ਦੀ ਗੱਲ, ਕਿਤੇ ਮੁੱਕ ਨਾ ਜਾਵੇ ਤੀਆਂ ਤੇ ਸੰਧਾਰਿਆਂ ਦੀ ਗੱਲ।
ਮਾਵਾਂ, ਮਾਸੀਆਂ ਤੇ ਚਾਚੀਆਂ ਦੀ ਛਾਂ ਸਿਰ ਹੋਵੇ, ਕੋਈ ਟੁੱਕਰ ਮਾਸੂਮਾਂ ਦੇ ਹੱਥਾਂ 'ਚ ਨਾ ਖੋਵੇ। ਰਹੇ ਚੱਲਦੀ ਹਮੇਸ਼ਾ ਰਿਸ਼ਤੇ ਪਿਆਰਿਆਂ ਦੀ ਗੱਲ, ਕਿਤੇ ਅੱਜ ਦੇ ਮਸ਼ੀਨੀ ਯੁੱਗ ਵਿੱਚ ਰਿਸ਼ਤੇ ਜ਼ਿੰਦਗੀ ਨਾ ਰੋਲੇ। ਰਹਿਣ।
ਬਾਗ ਫੁਲਕਾਰੀਆਂ ਤੇ ਫੁੱਲਾਂ ਵਾਲੇ ਝੋਲੇ ਮਤਾ ਰਾਤਾਂ ਵਿੱਚ ਮੁੱਕ ਨਾ ਜਾਏ ਨਾ ਚੰਨ ਤਾਰਿਆਂ ਦੀ ਗੱਲ, ਕਿਤੇ ਮੁੱਕ ਨਾ ਜਾਏ ਤੀਆਂ ਤੇ ਸੰਧਾਰਿਆਂ ਦੀ ਗੱਲ, ਕਿਤੇ ਮੁੱਕ ਨਾ ਜਾਏ ਤੀਆਂ ਤੇ ਸੰਧਾਰਿਆਂ ਦੀ ਗੱਲ। ਧੰਨਵਾਦ ਜੀ।